ਐਡਵੋਕੇਟ Harjinder Singh Dhami ਦਾ ਇੱਕ ਬਿਆਨ, ਇੱਕ ਪ੍ਰੈਸ ਕਾਨਫਰੰਸ ਚਰਚਾਵਾਂ ਦਾ ਵਿਸ਼ਾ ਬਣੀ ਹੋਈ ਹੈ। ਉਹ ਪ੍ਰੈਸ ਕਾਨਫਰੰਸ ਉਹ ਵਾਲੀ ਜਦੋਂ ਅਸਤੀਫਾ ਦਿੱਤਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਤੇ ਉਸ ਵੇਲੇ ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ, ਜੋ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ, ਉਹ ਚਰਚਾਵਾਂ ਦਾ ਵਿਸ਼ਾ ਬਣ ਗਈ ਹੈ। ਤੇ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਅਸਤੀਫਾ ਦਿੱਤਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹ ਦਰਅਸਲ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਨੂੰ ਇੱਕ ਜਵਾਬ ਸੀ। ਇਹ ਨੈਰੇਟਿਵ ਬਿਲਡ ਹੁੰਦਾ ਨਜ਼ਰ ਆ ਰਿਹਾ। ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਬੜੇ ਸੂਝਵਾਨ ਲੀਡਰ ਨੇ, ਲਗਾਤਾਰ ਉਹ ਇਹੀ ਗੱਲ ਕਹਿੰਦੇ ਆ ਕਿ ਉਹ ਸ਼੍ਰੀ AkalTakht ਸਾਹਿਬ ਦੇ ਅੱਗੇ ਸਮਰਪਿਤ ਨੇ, ਜਥੇਦਾਰ ਸਾਹਿਬ ਦੇ ਅੱਗੇ ਸਮਰਪਿਤ ਨੇ, ਪਰ ਇਸ ਮਸਲੇ ਨੂੰ ਲੈ ਕੇ ਸਵਾਲ ਜਿਹੜੇ ਆ ਉਹ ਜ਼ਰੂਰ ਖੜੇ ਹੋ ਰਹੇ ਆ। ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਦੇ ਵੱਲੋਂ ਲਿਖੇ ਗਏ ਉਸ ਬਿਆਨ ਦਾ, ਇੱਕ ਪੋਸਟ ਦਾ, ਔਰ ਉਸ ਪੋਸਟ ਦੇ ਆਧਾਰ ਦੇ ਉੱਤੇ ਅਸਤੀਫਾ ਦੇਣ ਦੀ ਗੱਲ, ਇਹ ਬਹੁਤ ਸਵਾਲ ਜਿਹੜੇ ਨੇ ਇਸ ਵੇਲੇ ਖੜੇ ਹੁੰਦੇ ਪਏ ਨੇ। ਔਰ ਇਹਨਾਂ ਸਵਾਲਾਂ ਦੇ ਵਿੱਚ ਸਵਾਲ ਇਹ ਖੜਾ ਹੋਣ ਲੱਗ ਗਿਆ ਕਿ ਕੀ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਦੇ ਉੱਤੇ ਨਿਸ਼ਾਨਾ ਵਿੱਢਿਆ ਗਿਆ? ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿਉਂਕਿ ਜਦੋਂ ਧਾਮੀ ਨੇ ਅਸਤੀਫਾ ਦਿੱਤਾ, ਜਦੋਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕਰਦਿਆਂ ਇਹ ਕਿਹਾ ਸੀ ਕਿ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਨੇ ਆਪਣੇ ਬਿਆਨ ਦੇ ਵਿੱਚ ਲਿਖਿਆ, ਉਸ ਪੋਸਟ ਦੇ ਵਿੱਚ ਲਿਖਿਆ ਕਿ ਉਹ ਇਸ ਗੱਲ ਦੀ ਨਿਖੇਧੀ ਕਰਦੇ ਨੇ ਕਿ ਉਹਨਾਂ ਨੇ, ਯਾਨੀ ਕਿ ਐਸਜੀਪੀਸੀ ਵੱਲੋਂ ਬਣਾਈ ਗਈ ਜਿਹੜੀ ਤਿੰਨ ਮੈਂਬਰੀ ਕਮੇਟੀ ਆ, ਉਸ ਆਧਾਰ ਦੇ ਉੱਤੇ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਦੇ ਵਿੱਚ ਤੇ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਇਸ ਲਿਖੇ ਬਿਆਨ ਨੂੰ ਆਧਾਰ ਬਣਾ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਜਿਹੜੀ ਗੱਲ ਉਹਨਾਂ ਨੇ ਲਿਖੀ ਸੀ, ਉਸ ਬਾਰੇ ਐਸਜੀਪੀਸੀ ਪ੍ਰਧਾਨ ਨੇ ਗੱਲ ਸਾਫ਼ ਕਹਿ ਦਿੱਤੀ ਸੀ ਕਿ ਉਹ ਹੁਣ ਅਸਤੀਫਾ ਦਿੰਦੇ ਨੇ, ਇਸ ਕਾਰਨ ਅਸਤੀਫਾ ਦਿੰਦੇ ਨੇ ਕਿ ਜਥੇਦਾਰ ਰਘਬੀਰ ਸਿੰਘ ਨੇ ਇਹ ਤਰਕ ਜਿਹੜਾ ਉਹਦੇ ਵਿੱਚ ਲਿਖਿਆ ਤੇ ਉਸ ਚੀਜ਼ ਦੀ ਉਹ ਉਸ ਚੀਜ਼ ਨੂੰ ਐਕਸੈਪਟ ਕਰਦੇ ਆ ਤੇ ਉਸ ਆਧਾਰ ਦੇ ਉੱਤੇ ਉਹ ਆਪਣਾ ਅਸਤੀਫਾ ਦਿੰਦੇ ਨੇ। ਹੁਣ ਇਸ ਮਸਲੇ ਦੇ ਉੱਤੇ ਚਰਚਾਵਾਂ ਇਹ ਖੜੀਆਂ ਹੋ ਗਈਆਂ ਕਿ ਕੀ ਇਹ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਉੱਤੇ ਕੋਈ ਨਿਸ਼ਾਨਾ ਵਿੱਢਿਆ ਗਿਆ ਜਾਂ ਫਿਰ ਉਹਨਾਂ ਨੂੰ ਦੱਸ ਕੇ ਅਸਤੀਫਾ ਦਿੱਤਾ ਗਿਆ ਕਿ ਤੁਹਾਡੇ ਕਾਰਨ ਇਹ ਅਸਤੀਫਾ ਜਿਹੜਾ ਉਹ ਦੇ ਰਹੇ ਹਾਂ ਅਸੀਂ, ਕਿਉਂਕਿ ਇਸ ਸਿਚੁਏਸ਼ਨ ਪਹਿਲਾਂ ਵੀ ਉਸ ਵੇਲੇ ਪੈਦਾ ਹੋਈ ਸੀ ਜਦੋਂ ਇੱਕ ਵਾਰ ਸਿੰਘ ਸਾਹਿਬ ਨੇ ਪਹਿਲਾਂ ਕਿਹਾ ਸੀ ਕਿ ਇਹ ਅਧਿਕਾਰ ਐਸਜੀਪੀਸੀ ਦੇ ਕੋਲ ਨਹੀਂ ਹੈ ਜਾਂ ਐਸਜੀਪੀਸੀ ਦੇ ਪ੍ਰਧਾਨ ਦੇ ਕੋਲ ਨਹੀਂ ਹੈ, ਇਹ ਅਧਿਕਾਰ ਸਿੰਘ ਸਾਹਿਬ ਦੇ ਕੋਲ ਹੈ। ਤੇ ਉਸ ਪੋਸਟ ਦੇ ਵਿੱਚ ਦੁਬਾਰਾ ਸਿੰਘ ਸਾਹਿਬ ਨੇ ਇਹੀ ਲਿਖਿਆ ਸੀ ਕਿ ਇਹ ਅਧਿਕਾਰ ਜਿਹੜਾ ਉਹ ਐਸਜੀਪੀਸੀ ਦੇ ਕੋਲ ਨਹੀਂ ਹੈ, ਸਗੋਂ ਸ਼੍ਰੀ AkalTakht ਸਾਹਿਬ ਦੇ ਕੋਲ ਹੈਗਾ। ਤੇ ਹੁਣ ਇੱਕ ਨੈਰੇਟਿਵ ਨਿਕਲ ਕੇ ਸਾਹਮਣੇ ਆ ਰਿਹਾ ਕਿ ਸ਼ਾਇਦ ਇਹੀ ਕਾਰਨ ਹੈ ਕਿ ਅਸਤੀਫਾ ਜਿਹੜਾ ਉਹ ਦੇ ਦਿੱਤਾ ਗਿਆ, ਕਿਉਂਕਿ ਉਹਦੇ ਵਿੱਚ ਜਿਹੜਾ ਅਖਤਿਆਰ ਹੈ ਉਹ ਸਿੰਘ ਸਾਹਿਬ ਨੇ ਆਪਣੇ ਕੋਲ ਦੱਸਿਆ ਸੀ, ਨਾ ਕਿ ਹਰਜਿੰਦਰ ਸਿੰਘ ਧਾਮੀ ਦੇ ਕੋਲ। ਹਾਲਾਂਕਿ ਇੱਕ ਨੈਰੇਟਿਵ ਦਾ ਹਿੱਸਾ ਹੈ, ਪਰ ਦੂਜੇ ਪਾਸੇ ਅਕਾਲੀ ਦਲ ਦਾ ਇੱਕ ਵਫਦ ਜਿਹੜਾ ਉਹ ਵੀ ਹੁਸ਼ਿਆਰਪੁਰ ਜਾਂਦਾ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕਰਦਾ ਹੈ, ਪਰ ਉਸ ਤੋਂ ਬਾਅਦ ਉਸ ਵਫਦ ਦੇ ਵੱਲੋਂ ਵੀ ਕੋਈ ਸਿੱਧੀ ਗੱਲ ਜਾਂ ਕੋਈ ਪੁਸ਼ਟੀ ਨਹੀਂ ਕੀਤੀ ਗਈ। ਇਹ ਜ਼ਰੂਰ ਕਿਹਾ ਗਿਆ ਸੀ ਕਿ ਹੁਣ ਅੱਗੇ ਜਿਹੜਾ ਕੰਮਕਾਰ ਹੈ ਉਹ ਚੱਲਦਾ ਪਿਆ ਹੈ, ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਉੱਥੇ ਵੀ ਇਹ ਗੱਲ ਜਿਹੜੀ ਹੈ ਉਹ ਸਪਸ਼ਟ ਕੀਤੀ ਗਈ ਸੀ ਕਿ ਅਸੀਂ ਤੁਹਾਡੇ ਨਾਲ ਹਾਂ। ਜਿਵੇਂ ਐਡਵੋਕੇਟ Harjinder Singh Dhami ਦੇ ਨਾਲ ਕੁਝ ਗਲਤ ਹੋਇਆ ਹੋਵੇ ਜਾਂ ਫਿਰ ਕਿਸੇ ਨੇ ਉਹਨਾਂ ਨੂੰ ਕੁਝ ਗਲਤ ਕਿਹਾ ਹੋਵੇ ਜਾਂ ਫਿਰ ਕਿਸੇ ਨੇ ਜਨਤਕ ਤੌਰ ਦੇ ਉੱਤੇ ਉਹਨਾਂ ਦੇ ਖਿਲਾਫ ਕੋਈ ਗੱਲ ਕਹੀ ਹੋਵੇ, ਇਸ ਤਰ੍ਹਾਂ ਟਰੀਟ ਕਰਦੇ ਨਜ਼ਰ ਆਏ ਅਕਾਲੀ ਦਲ ਦੇ ਮੈਂਬਰ ਜਾਂ ਅਕਾਲੀ ਦਲ ਦਾ ਉਹ ਵਫਦ ਜਿਹੜਾ ਉੱਥੇ ਗਿਆ ਸੀ। ਇਸ ਬਿਨਾਹ ਦੇ ਉੱਤੇ ਸੀਨੀਅਰ ਪੱਤਰਕਾਰ ਤਰਕ ਕਰਦੇ ਪਏ ਆ ਕਿ ਹੋ ਸਕਦਾ ਕਿ ਇਹ ਸਾਰਾ ਮਸਲਾ ਜਥੇਦਾਰ ਸਾਹਿਬ ਦੇ ਨਾਲ ਜੁੜਿਆ ਹੋਵੇ, ਹੋ ਸਕਦਾ ਕਿ ਜਥੇਦਾਰ ਸਾਹਿਬ ਦੇ ਉਸ ਬਿਆਨ ਕਾਰਨ ਇਹ ਜਿਹੜਾ ਅਸਤੀਫਾ ਹੈ ਉਹ ਦਿੱਤਾ ਗਿਆ ਹੋਵੇ। ਹੋ ਸਕਦਾ ਕਿ ਇਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਉੱਤੇ ਵੀ ਕੋਈ ਵੱਡੀ ਮੁਸੀਬਤ ਜਿਹੜੀ ਹੈ ਉਹ ਆਵੇ। ਇਹਦੇ ਵੀ ਕਿਆਸ ਜਿਹੜੇ ਨੇ ਉਹ ਲੱਗਦੇ ਨਜ਼ਰ ਆ ਰਹੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।